ਕੇ ਪੀਓ ਗਧੀ ਦਾ ਦੁੱਧ, ਤੁਹਾਡੀ ਸੁੱਧ ਹੋਊਗੀ ਬੁੱਧ।
ਹਾਂ, ਸੁੱਧ ਹੋਊਗੀ ਬੁੱਧ।
ਹਾਂ, ਜਿਹਨੇ ਪੀਤਾ ਗਧੀ ਦਾ ਦੁੱਧ, ਅਸਲੀ ਬਣੂਗੀ ਉਹਦੀ ਬੁੱਧ।
ਦੇਖ ਸਕਦੇ ਹੋ ਬਾਕੀ ਗਧੀ ਬਾਬਾ ਜੀ।
ਹਾਂ।
ਇਹਦੀ ਮਾਂ ਦੇ ਦੁੱਧ ਨਾਲ ਬਾਬਾ ਐਨ ਬਹਾਲ ਹੋ ਗਿਆ, ਚਾਲੂ ਹੋ ਗਿਆ ਬਾਬਾ। ਬਾਬੇ ਦੀ ਮਸ਼ੀਨਰੀ ਸਾਰੀ ਸੈੱਟ ਹੋ ਗਈ।
ਸੈੱਟ ਹੋ ਗਈ ਬਾਬਾ।
ਬਾਬਾ ਅੱਜ ਜੰਗਲਾਂ ਬੇਲਿਆਂ ਦੇ ਵਿੱਚ ਭੇਡਾਂ ਚਾਰਦਾ ਫਿਰਦਾ ਹੈ।
ਆਹ ਖੜਾ ਬਾਬਾ ਇੱਥੇ ਹੁਣ।
ਬਾਬੇ ਨੇ ਦੁੱਧ ਪੀਤਾ ਗਧੀ ਦਾ। ਗਧੀ ਦਾ ਦੁੱਧ ਪੀ ਕੇ ਬਾਬਾ ਐਨ ਤਿਆਰੋ ਬਰ ਤਿਆਰ ਹੋ ਗਿਆ।
ਪੂਰਾ ਤਿਆਰ ਹੋਈ ਇੱਥੇ।
ਅੱਛਾ ਜੀ।
ਉਦੋਂ ਤਾਂ ਬਹੁਤ ਜ਼ਿਆਦਾ ਮਲਾਹ ਹੁੰਦਾ ਸੀ ਜ਼ਿਆਦਾ ਇੱਥੇ।
ਠੀਕ ਹੈ, ਨਹਿਰ ਤੇ ਜੀ?
ਨਹਿਰ ਦੇ
ਇਹ ਨਹਿਰ ਪੁਰਾਣੀ ਸਦੀਆਂ ਤੋਂ ਹੈ ਜੀ?
ਸਦੀਆਂ ਤੋਂ।
ਅੱਛਾ, ਤੁਹਾਡੇ ਮੈਨੂੰ ਲੱਗਦਾ ਬਜ਼ੁਰਗਾਂ ਤੋਂ ਵੀ ਪਹਿਲਾਂ ਦੀ ਹੋਣੀ।
ਬਜ਼ੁਰਗਾਂ ਤੋਂ ਵੀ ਪਹਿਲਾਂ।
ਠੀਕ ਹੈ, ਰਾੜਾ ਸਾਹਿਬ ਤੋਂ ਕਿਹੜੀ ਹੈ ਜੀ?
ਇਹ ਪਿਓਰ ਅਮਰੀਕਨ ਆ ਜੀ।
ਅਮਰੀਕਨ, ਅਮਰੀਕਣਾ ਗਾਈਆਂ ਤਾਂ ਆਪਾਂ ਨੇ ਸੁਣੀਆਂ ਸੀ ਤੇ ਗਧੀ ਪਹਿਲੀ ਵਾਰ ਸੁਣ ਰਹੇ, ਅਮਰੀਕਨ ਗਧੀ। ਸਾਰੇ ਵੀਰਾਂ ਨੂੰ ਤੇ ਅੱਜ ਆਪਾਂ ਪਹੁੰਚੇ ਹੋਏ ਆ ਮੇਲਾ ਪਿੰਡ ਕਲਿਆਣ ਦਾ, ਜੋ ਕਿ ਪੀਰਾਂ ਦੀ ਜਗ੍ਹਾ ਹੈ, ਬਹੁਤ ਹੀ ਤਕੜੀ ਇੱਥੇ ਪੀਰਾਂ ਦਾ ਸਥਾਨ ਬਣਿਆ ਹੋਇਆ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਵੀਰਾਂ ਨਾਲ ਜੋ ਕਿ ਇਸੇ ਪਿੰਡ ਦੇ ਨੇ, ਪਿੰਡ ਕਲਿਆਣ ਦੇ ਨੇ ਬਾਬਾ ਜੀ। ਤੇ ਆਪਾਂ ਸਾਰੇ ਪਿੰਡ ਬਾਰੇ ਪੁੱਛਦੇ ਆ, ਇਹਦਾ ਪੁਰਾਣਾ ਇਤਿਹਾਸ ਦੱਸਣਗੇ ਬਾਬਾ ਜੀ ਇਸ ਪੀਰ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਬਾ ਜੀ?
ਕਲਿਆਣ ਆ, ਪੀਰਾਂ ਵਾਲੀ।
ਇਹੀ ਕਲਿਆਣ ਆ ਪੀਰਾਂ ਵਾਲੀ?
ਪੀਰਾਂ ਵਾਲੀ ਕਲਿਆਣ।
ਇਹ ਆਪਾਂ ਇੱਥੇ ਸਮਾਧ ਦੇਖੀ ਹੈ ਜੀ, ਬਹੁਤ ਤਕੜੀ ਬਣੀ ਹੈ, ਇਹਦੇ ਬਾਰੇ ਦੱਸੋ ਸਾਨੂੰ।
ਉਹਦੇ ਬਾਰੇ ਜੀ ਇਹ ਜਿੱਦੇ ਦੀ ਸਾਡੀ ਸੁਰਤ ਸੰਭਲੀ ਆ, ਅਸੀਂ ਇੱਥੇ ਹੀ ਸੀ।
ਅੱਛਾ ਜੀ।
ਦੱਬ ਕੇ ਬਾਬਾ ਜੀ, ਤੂੰ ਵੀ ਦੱਬ ਕੇ ਬੋਲਿਆ ਕਰ।
ਪਹਿਲਾਂ ਬੱਗ ਚਾਰਦੇ ਹੁੰਦੇ ਸੀ ਇੱਥੇ।
ਅੱਛਾ ਜੀ।
ਉਦੋਂ ਤਾਂ ਬਹੁਤ ਜ਼ਿਆਦਾ ਮਲਾਹ ਹੁੰਦਾ ਸੀ ਜ਼ਿਆਦਾ ਇੱਥੇ।
ਠੀਕ ਹੈ, ਨਹਿਰ ਤੇ ਜੀ?
ਨਹਿਰ ਦੇ
ਇਹ ਨਹਿਰ ਪੁਰਾਣੀ ਸਦੀਆਂ ਤੋਂ ਹੈ ਜੀ?
ਸਦੀਆਂ ਤੋਂ।
ਅੱਛਾ, ਤੁਹਾਡੇ ਮੈਨੂੰ ਲੱਗਦਾ ਬਜ਼ੁਰਗਾਂ ਤੋਂ ਵੀ ਪਹਿਲਾਂ ਦੀ ਹੋਣੀ।
ਬਜ਼ੁਰਗਾਂ ਤੋਂ ਵੀ ਪਹਿਲਾਂ ਦੀ।
ਠੀਕ ਹੈ, ਰਾੜਾ ਸਾਹਿਬ ਕੰਨੀ ਆਉਂਦੀ ਹੈ ਨਹਿਰ ਪੁਰਾਣੀ? ਉਹੀ ਨਹਿਰ ਹੈ?
ਰਾੜਾ ਸਾਹਿਬ ਵਾਲੀ।
ਵਾਹ ਜੀ ਵਾਹ, ਅੱਛਾ ਜੀ, ਚਲੋ ਅੱਗੇ ਜੀ।
ਹੋਰ ਦੱਸੋ ਬਾਬਾ ਜੀ।
ਬਣਾਵਾਂਗੇ।
ਕੋਈ ਨਾ, ਬਣਾਵਾਂਗੇ ਜੀ।
ਅੱਛਾ ਜੀ।
ਤੇ ਬਾਬਾ ਜੀ, ਇਹ ਮੇਲਾ ਆਪਾਂ ਜਿਹੜਾ ਅੱਜ ਬੱਕਰੀਆਂ ਦਾ ਦੇਖ ਰਹੇ ਹਾਂ, ਕਦੋਂ ਕਦੋਂ ਭਰਦਾ ਆਪਣਾ ਇਹ?
ਇਹ ਤਾਂ 10 ਸਾਲ ਤੋਂ ਲੱਗਿਆ। ਪਹਿਲਾਂ ਸਾਡੇ ਪਿੰਡ ਦੀਆਂ ਬੱਕਰੀਆਂ ਆਉਂਦੀਆਂ, ਛੱਤ ਇੱਧਰ ਦੀ ਸਾਡੇ।
ਠੀਕ ਹੈ ਜੀ।
ਅੱਛਾ ਜੀ।
ਪਿੰਡ ਦੇ ਕਲਿਆਣ ਦੇ।
ਅੱਛਾ ਜੀ।
ਹਰ ਵੀਰਵਾਰ ਨੂੰ ਆਉਂਦੇ ਸੀ।
ਅੱਛਾ ਜੀ।
ਇੱਥੇ ਬਾਬੇ ਦੇ ਇੱਕ ਬੱਚਾ ਇੱਕ ਛੱਡਦੇ ਹੁੰਦੇ ਸੀ ਸ਼ਰਾਨ।
ਅੱਛਾ।
ਰੱਬ ਨਾਮੇ।
ਰੱਬ ਨਾਮੇ ਬਾਬੇ ਦਾ।
ਹਾਂ।
ਸਾਨ।
ਇੱਕ ਇੱਕ ਸੱਤਰਾ ਛੱਡਦੇ, ਹਾਂ।
ਸਾਰੇ ਪਾਲੀ ਛੱਡਦੇ ਸੀ ਜੀ?
ਹਾਂ।
ਸਾਰੇ ਪਾਲੀ ਛੱਡਦੇ ਸੀ ਇਸ ਵਾਰ?
ਸਾਰੇ ਪਾਲੀ ਛੱਡਦੇ ਸੀ।
ਫਿਰ ਉਹ ਮਤਲਬ ਆਪਣੇ ਮਾਲ ਚ ਰੱਖਦੇ ਸੀ ਜਾਂ ਕੀ?
ਹਾਂ, ਇਹਨਾਂ ਨੂੰ ਦਿੰਦੇ ਸੀ, ਲਾਉਂਦੇ ਸੀ ਇਹ।
ਅੱਛਾ।
ਇਹ ਜਿਹੜੇ ਆਪਣੇ ਪੀਰਾਂ ਦੀ ਪੁਜਾਰੀ ਨੇ ਉਰੇ ਮੂਹਰੇ, ਉਹਨਾਂ ਨੂੰ ਦਾਨ ਕਰਦੇ ਤੇ ਜੀ?
ਹਾਂ। ਨਾ, ਬਾਬਿਆਂ ਦੇ ਨਾਂ ਤੇ, ਹਾਂ,
ਬਾਬਿਆਂ ਦੇ ਨਾਂ ਤੇ ਉਹ ਜੋ ਮਰਜ਼ੀ ਕਰਦੇ।
ਜੋ ਮਰਜ਼ੀ ਕਰਨ, ਰੋਕੋ।
ਠੀਕ ਹੈ ਜੀ। ਤੇ ਹੁਣ ਆਪਾਂ
ਤੋਂ ਮੇਲਾ ਪੂਰਾ ਭਰਦਾ ਜੀ, ਪਹਿਲਾਂ ਪੂਰਾ ਪਿੰਡ ਪਿੰਡ ਦਾ ਭਰਦਾ ਸੀ, ਹੁਣ ਬਾਕੀ ਦੂਰੋਂ ਨੇੜਿਓਂ ਆਂਢ ਗੁਆਂਢਾਂ ਦੇ ਹਾਲੀ ਪਾਲੀ ਸਭ ਆਉਣ ਲੱਗ ਗਏ।
ਇੱਥੇ ਪਹਿਲਾਂ ਅਸੀਂ ਜੇ ਗਊਆਂ ਚਾਰਦੇ ਹੁੰਦੇ ਸੀ, ਇੱਥੇ ਕੋਈ ਪਾਲੀ ਨਹੀਂ ਹੁੰਦਾ ਇੱਥੇ।
ਅੱਛਾ, ਗਊਆਂ ਚਾਰਦੇ ਤੇ ਤੁਸੀਂ?
ਹਾਂ, ਬੱਗ ਚਾਰਦੇ ਸੀ।
ਅੱਛਾ ਜੀ, ਵਾਹ ਜੀ ਵਾਹ।
ਤੇ ਹੁਣ ਆਪਾਂ ਨੇ ਕੀ ਜਾਨਵਰ ਰੱਖੇ ਹੋਏ ਨੇ ਬਾਬਾ ਜੀ?
ਹੁਣ ਭੇਡਾਂ ਆਈ ਖੜੀਆਂ, ਗਧੀ ਖੜੀ ਆ।
ਇਹ ਕਿਹੜੀ ਨਸਲ ਦੀਆਂ ਭੇਡਾਂ ਨੇ ਜੀ?
ਕਜਲੀਆਂ।
ਇਹ ਕਜਲੀਆਂ ਭੇਡਾਂ ਨੇ, ਭੇਡਾਂ ਵੀ ਦਿਖਾਵਾਂਗੇ ਤੇ ਇੱਧਰ ਪਹਿਲਾਂ ਗਧੀ ਦਿਖਾਵਾਂਗੇ ਬਾਬੇ ਦੀ।
ਇਹ ਗਧੀ ਬਾਬਾ ਜੀ ਤੁਸੀਂ ਕਿੱਥੋਂ ਲਿਆਂਦੀ ਹੈ?
ਇਹ ਘਣੋ ਤੋਂ ਲਿਆਂਦੀ ਆ ਜੀ।
ਇਹ ਕਿੰਨੇ ਕੁ ਸਾਲ ਹੋ ਗਏ ਜੀ ਇਹਨੂੰ ਤੁਹਾਨੂੰ ਰੱਖਦਿਆਂ ਨੂੰ?
ਇਹਨਾਂ ਨੂੰ ਮੈਂ ਤਾਂ ਮੁੱਢ ਤੋਂ ਹੀ ਰੱਖਦੇ ਜਦੋਂ।
ਨਹੀਂ ਜੀ, ਮੁੱਢ ਤੋਂ ਤਾਂ ਤੁਸੀਂ ਦੂਸਰੀ ਗਧੀ ਰੱਖਦੇ ਹੋਵੋਗੇ ਜਿਹੜੀ ਆਮ ਖਾਸ ਪਿੰਡਾਂ 'ਚ ਹੁੰਦੀ ਹੈ।
ਇਹਨੂੰ 3 ਸਾਲ ਹੋ ਗਏ।
ਇਹ ਗਧੀ ਦੀ ਨਸਲ ਕਿਹੜੀ ਹੈ ਜੀ?
ਇਹ ਪਿਓਰ ਅਮਰੀਕਨ ਆ ਜੀ ਇਹ।
ਪਿਓਰ ਅਮਰੀਕਨ।
ਅਮਰੀਕਣ, ਅਮਰੀਕਣਾ ਗਾਈਆਂ ਤਾਂ ਆਪਾਂ ਨੇ ਸੁਣੀਆਂ ਸੀ ਤੇ ਗਧੀ ਪਹਿਲੀ ਵਾਰ ਸੁਣ ਰਿਹਾ, ਅਮਰੀਕਨ ਗਧੀ।
ਇਹ ਕਿੱਥੋਂ ਲਿਆਂਦੀ ਤੀ ਜੀ ਤੁਸੀਂ?
ਇਹ ਆਪਣੇ ਘਣੋ ਤੋਂ ਲਿਆਂਦੀ ਆ।
ਧਨੋਂ ਤੋਂ ਜੀ?
ਹਾਂ।
ਅੱਛਾ, ਉੱਥੇ ਆਪਣੀ ਕਿਸੇ ਦੀ ਗਧੀ ਦੇ ਥੱਲੇ ਬੱਚੀ ਹੋਣੀ ਹੈ।
ਬੱਚੀ ਦੀ ਮੈਨੂੰ ਹੋ ਗਿਆ ਜੀ, ਸੈੱਲ ਡਾਊਨ ਹੋ ਗਈ ਜੀ। ਸੈੱਲ ਪੂਰੇ ਹੋ ਗਏ, ਇਹਦੀ ਮਾਂ ਦੇ ਆ ਦੁੱਧ ਪੀਤਾ 3 ਸਾਲ।
ਅੱਛਾ। ਅੱਛਾ, ਇਹਦੀ ਮਾਂ ਦਾ ਤੁਸੀਂ ਨੇ ਦੁੱਧ ਪੀਤਾ।
ਸੈੱਲ ਡਾਊਨ ਹੋ ਗਏ ਜੀ।
ਹਾਂ, 3 ਸਾਲ।
ਇਹਦੀ ਮਾਂ ਦੇ ਦੁੱਧ ਨਾਲ ਬਾਬਾ ਐਨ ਬਹਾਲ ਹੋ ਗਿਆ, ਚਾਲੂ ਹੋ ਗਿਆ ਬਾਬਾ।
ਚਾਲੂ ਹੋ ਗਿਆ।
ਬਾਬੇ ਦੀ ਮਸ਼ੀਨਰੀ ਸਾਰੀ ਸੈੱਟ ਹੋ ਗਈ।
ਸੈੱਟ ਹੋ ਗਈ ਬਾਬਾ ਜਨੋ ਪਰਨੋ।
ਬਾਬਾ ਅੱਜ ਜੰਗਲਾਂ ਬੇਲਿਆਂ ਦੇ ਵਿੱਚ ਭੇਡਾਂ ਚਾਰਦਾ ਫਿਰਦਾ ਹੈ।
ਆਹ ਖੜਾ ਬਾਬਾ ਇੱਥੇ ਹੁਣ।
ਬਾਬੇ ਨੇ ਦੁੱਧ ਪੀਤਾ ਗਧੀ ਦਾ।
ਹਾਂ।
ਗਧੀ ਦਾ ਦੁੱਧ ਪੀ ਕੇ ਬਾਬਾ ਐਨ ਤਿਆਰੋ ਬਰ ਤਿਆਰ ਹੋ ਗਿਆ।
ਪੂਰਾ ਤਿਆਰ ਹੋ ਗਿਆ ਇੱਥੇ।
ਨਹੀਂ ਬਾਬਾ ਮਰਨ ਲੱਗਿਆ ਤੀ, ਬਾਬਾ ਬਚਾਤਾ ਅੱਜ 40 ਸਾਲ ਹੋਰ ਕੱਢੂਗਾ ਗਧੀ ਦਾ ਦੁੱਧ ਪੀ ਕੇ ਬਾਬਾ।
ਮਾਰਨ ਲੱਗਾ ਜੀ। ਹਾਂ, 40 ਸਾਲ।
ਠੀਕ।
ਗਧੀ ਦੇ ਦੁੱਧ ਦੇ ਬਹੁਤ ਗੁਣ ਨੇ ਜੀ।
ਗੁਣ ਬਹੁਤ ਆ।
ਜੇ ਕੋਈ ਛੋਟੇ ਬੱਚੇ ਨੂੰ ਗਧੀਆਂ ਦਾ ਦੁੱਧ ਪਿਆਵੇ, ਗਧੀ ਦਾ ਦੁੱਧ 36 ਬਿਮਾਰੀਆਂ ਤੋੜਦਾ ਹੈ।
ਹਾਂ। 36 ਬਿਮਾਰੀਆਂ ਤੋੜਦਾ। ਪੀਲੀਏ ਤੋਂ ਵੀ ਖਤਮ ਕਰਦਾ, ਕਾਲੇ ਪੀਲੀਏ ਤੋਂ ਵੀ ਖਤਮ ਕਰਦਾ,
ਹਾਂਜੀ, ਪੀਲੀਆ ਵੀ, ਕਾਲਾ ਪੀਲੀਆ ਵੀ, ਚਿੱਟਾ ਪੀਲੀਆ ਵੀ ਗਧੀ ਦਾ ਦੁੱਧ ਖਤਮ ਕਰਦਾ ਜੀ।
ਚਿੱਟਾ ਪੀਲੀਆ ਹੋਵੇ ਆ ਵੀ ਖਤਮ ਕਰਦਾ।
ਜਿਹੜੇ ਬਾਈ ਨੇ ਗਧੀ ਦਾ ਦੁੱਧ ਪੀਣਾ ਹੋਵੇ ਬਿਮਾਰੀ ਠਮਾਰੀ ਤੋਂ, ਪੀਰਾਂ ਵਾਲੀ ਕਲਿਆਣ ਬਾਬੇ ਨੂੰ ਮਿਲੋ, ਸ਼ੇਰ ਬਾਬੇ ਨੂੰ ਮਿਲੋ, ਭੇਡਾਂ ਵਾਲੇ ਨੂੰ।
ਦੋ ਸ਼ੇਰ ਬਾਬੇ ਨੂੰ ਮਿਲੋ। ਹਾਂ।
ਸ਼ੇਰ ਬਾਬਾ ਦੁੱਖ ਦੂਰ ਕਰੂਗਾ ਲੋਕਾਂ ਦੇ
ਠੀਕ ਹੈ ਜੀ।
ਹਾਂ।
ਗਧੀਆਂ ਦਾ ਦੁੱਧ ਪਿਆ ਕੇ।
ਹਾਂ।
ਪੀਓ ਗਧੀ ਦਾ ਦੁੱਧ, ਤੁਹਾਡੀ ਸੁੱਧ ਹੋਊਗੀ ਬੁੱਧ।
ਹਾਂ। ਹਾਂ, ਸੁੱਧ ਹੋਊਗੀ ਬਹੁਤ।
ਹਾਂ, ਜਿਹਨੇ ਪੀਤਾ ਗਧੀ ਦਾ ਦੁੱਧ, ਅਸਲੀ ਬਣੂਗੀ ਉਹਦੀ ਬੁੱਧ।
ਉਹ ਹੋਊਗੀ। ਹਾਂ,
ਹਾਂ, ਅੱਛਾ ਬਾਬਾ ਜੀ, ਭੇਡਾਂ ਦਿਖਾਓ ਤੁਹਾਡੀ।
ਦੇਖ ਸਕਦੇ ਹੋ ਬਾਕੀ ਗਧੀ ਬਾਬਾ ਜੀ, ਬਾਬੇ ਦੀ ਗਧੀ ਦਿਖਾਈ ਹੈ ਤੇ ਹੁਣ ਭੇਡਾਂ ਦਿਖਾਵਾਂਗੇ, ਪਿਓਰ ਕਜਲੀਆਂ ਭੇਡਾਂ ਦੱਸ ਰਿਹਾ ਬਾਬਾ।
ਕਿਹੜੀ ਨਸਲ ਹੈ ਬਾਬਾ ਜੀ ਇਹ?
ਪਿਓਰ ਕਜਲੀ।
ਕਜਲੀ ਭੇਡ ਹੈ ਇਹ।
ਅੱਛਾ ਜੀ, ਕਜਲੀਆਂ ਨੇ ਜੀ ਇਹ।
ਹਾਂ, ਕਜਲੀ।
ਇਹ ਮੀਡੇ ਦੀ ਉਮਰ ਕਿੰਨੀ ਹੋ ਗਈ ਬਾਬਾ ਜੀ?
2.5 ਸਾਲ।
ਦੰਦ ਦਿਖਾਓਗੇ ਜੀ? ਅੱਛਾ ਜੀ, ਫੜਿਓ ਬਾਬਾ ਜੀ ਨੂੰ।
ਮੀਡਾ ਦੇਖ ਸਕਦੇ ਹੋ ਬਾਬੇ ਦਾ।
ਆਹਾ ਹਾ ਹਾ ਹਾ, ਮੀਡਾ ਬਹੁਤ ਵਧੀਆ ਬਾਬੇ ਦਾ, ਪੂਰੇ ਦੰਦੀ ਹੋ ਗਿਆ।
ਇਹ ਬੰਦੇ
2.5 ਸਾਲ ਦੀ ਉਮਰ ਹੋ ਗਈ।
2.5 ਸਾਲ ਦਾ ਜੀ।
2.5 ਸਾਲ।
ਭੇਡਾਂ ਪੂਰੀਆਂ ਘੇਰਦਾ ਇਹ, ਮਾਰਦਾ ਤਾਂ ਨਹੀਂ ਹੈਗਾ?
ਪੂਰੀਆਂ। ਮੈਂ ਕਹਿੰਦਾ ਜਮਾ ਨਹੀਂ ਮਾਰ।
ਇਹਦੀ ਡਿਟੇਲ ਕੀ ਹੈ ਜੀ, ਮੁੱਲ ਮੱਲ?
ਮੁੱਲ ਤਾਂ ਇਹਦਾ ਹੈ ਹੀ ਨਹੀਂ, ਇਹਦਾ ਤਾਂ 50,000 ਬਿਨਾਂ ਮੁੱਲ ਤੋਂ ਦਿੰਦਾ।
ਹਾਂ, ਵੀ ਮੁੱਲ ਇਹਦਾ ਕੋਈ ਨਹੀਂ, ਸ਼ੌਂਕ ਦੇ ਕਬੂਤਰ ਉਡਾਉਣਾ ਹੈ।
ਨਾ ਮੁੱਲ ਇਹਦਾ ਕੋਈ, ਸ਼ੌਂਕ ਦੇ ਕਬੂਤਰ।
ਬੱਚੇ ਵਧੀਆ ਕੱਢਦਾ ਜੀ, ਅਸਲੀ ਡਿਟੇਲ ਦੇ ਬੱਚੇ ਆਉਂਦੇ ਨੇ, ਵਧੀਆ ਕੁਆਲਿਟੀ ਦਾ ਹੈ, ਮਤਲਬ ਰੱਖਿਆ ਹੋਇਆ।
ਬੱਚੇ ਪੂਰੇ ਵਧੀਆ। ਆ ਗਏ ਕੁਆਲਿਟੀ। ਹਾਂ।
ਇਹ ਕਿੰਨੇ ਕੁ ਸਾਲ ਤੋਂ ਕੰਮ ਕਰਦੇ ਹੋ ਜੀ ਤੁਸੀਂ ਇਹਨਾਂ ਦਾ, ਭੇਡਾਂ ਦਾ?
ਮੈਂ ਤਾਂ ਬਹੁਤ ਅੱਗੇ ਤੋਂ ਤੀਜੀ ਪੀੜ੍ਹੀ ਹੋ ਗਈ।
ਤੀਜੀ ਪੀੜ੍ਹੀ ਹੋ ਗਈ। ਵਾਹ, ਧੰਨ ਹੈ ਮਾਲਕਾ, ਬਹੁਤ ਪੂਰੀ ਨਮਿਆਤੀ ਤੇ ਤਾਂ ਸਿਰਾ ਲਾਤੀ ਗੱਲ, ਸਿਰੇ ਨੂੰ ਸਿਰਾ ਲਾਤੀ।
ਬਹੁਤ ਜ਼ਿਆਦਾ। ਹਾਂ, ਚਲੋ ਚਲੋ
ਆਹਾ, ਕਿੰਨੀ ਉਮਰ ਹੋ ਗਈ ਬਾਬਾ ਜੀ?
ਦਾਦਾ ਪੜਦਾਦਾ ਮੇਰੀ 70 ਦੀ ਹੋ ਗਈ।
ਹਾਂ, 70 ਦੀ ਹੋ ਗਈ। ਆ ਮੇਰੀ ਵੀ ਲਵੀ ਹਾਣੋ ਹਾਣੀ ਆ, ਹਾਣੋ ਹਾਣੀ ਆ ਆਪਾਂ।
ਹਾਂ ਹਾਂ ਹਾਂ।
ਚਲੋ ਜੀ, ਧੰਨਵਾਦ। ਬਾਬਾ ਪੀਰ ਬਾਦਸ਼ਾਹ ਤੇਰੇ ਮਾਲ ਨੂੰ ਸਾਂਭ ਸਲਾਮਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਮਾਲਕ ਤਰੱਕੀਆਂ ਬਖਸ਼ੇ ਤੈਨੂੰ। ਬਹੁਤ ਵਧੀਆ, ਧੰਨਵਾਦ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ। ਬਾਕੀ ਸਾਡੇ ਚੈਨਲ ਨੂੰ ਬਾਈਓ ਸੰਪਰਕ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ, Raju Dirba Goat Farm. ਚੰਗਾ ਜੀ, ਸਤਿ ਸ੍ਰੀ ਅਕਾਲ।
ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਤੇ ਲਾਈਕ ਕਮੈਂਟ ਸ਼ੇਅਰ ਕਰ
ਇਹ ਪੱਟ ਬੱਕਰੀ ਆ, ਬੱਕਰੇ ਦੀ ਬਣਾਉਣੀ ਆ।
ਹਾਂ, ਉਹਦਾ ਫੜ ਲਿਆ।
ਦਿਓ। ਤੇ ਬੱਕਰਾ ਹੋਰ ਕੋਈ ਨਾ ਬਣਾਉਣੇ ਆ ਤੇਰੇ ਦੀ ਬਾਈ।
ਹਾਂ, ਬਣਾਓ। ਆ ਬੱਕਰੀਆਂ ਨੂੰ ਬੋਲਿਆ ਉਹਦੇ।
ਤੇ ਆਹ ਦੇਸੀ ਬੱਕਰੀ ਬਰਬਰੀ ਚੀਜ਼ ਨਸਲ ਚ ਪੈਂਦੀ ਹੈ। ਬਾਈ ਕਹਿੰਦੇ ਸਪੈਸ਼ਲ ਵੀਡੀਓ ਬਣਾਓ, ਆਪਾਂ ਬਣਾ
ਫੜ ਲਿਆ, ਫੜ ਲਿਆ।
ਆ ਫੜੀ ਕਾਲੀ ਜੀ, ਫੜ ਲਾ ਤੇ ਕਾਲੀ ਜੀ।
ਦਨੇ ਆ। ਤੇ ਆ ਵੀ ਬੱਕਰੀਆਂ ਬਾਈਆਂ ਦੀਆਂ ਨੇ, ਦੇਖ ਸਕਦੇ ਹੋ।
ਨਹੀਂ, ਲੈਣੀ ਨਹੀਂ ਤੇਰੀ ਵੀਡੀਓ ਬਣਾ।
ਉਹਦਾ ਵੀਡੀਓ ਬਣਦੀ ਆ ਨੈਟ ਤੇ ਚੜੂ।
ਤੇ ਆਹ ਬਾਈ ਦੀਆਂ ਬੱਕਰੀਆਂ ਨੇ ਇਹ
ਇਹ ਮੇਰਾ ਜੀ ਪਿੰਡ ਬਈਆ ਵਾਲਾ।
ਇਹਦੀਆਂ ਨੇ।
ਬਲੀਆਂ ਵਾਲੀ।
ਭਈਆ ਵਾਲਾ।
ਹਾਂ,
ਇਹ ਬੱਕਰੀਆਂ ਜੀ ਤੁਹਾਡੀਆਂ ਤਿੰਨੇ ਨੇ,
ਤੇ ਇਹ ਬਾਈ ਦੇ ਦੋ ਤਿੰਨ ਨਗ ਨੇ।
ਤਿੰਨੇ ਆਪਣੀਆਂ ਨੇ ਜੀ, ਤਿੰਨੇ ਆਪਣੀਆਂ ਨੇ।
ਦੋ ਬੱਕਰੀਆਂ ਨੇ।
ਇੱਕ ਉਹ ਲਾਲ, ਇਹ ਲਾਲ ਆ।
ਇਹ ਬੱਕਰਾ ਹੈ?
ਹਾਂ, ਇਹ ਬੱਕਰਾ ਬੋਕ ਆ ਜੀ।
ਇਹ ਬੱਕਰਾ ਹੈ? ਇਹ ਬੋਕ ਹੈ ਜੀ।
ਹਾਂ ਜੀ, ਹਾਂ।
ਇਹ ਕਿਹੜੀ ਨਸਲ ਚ ਪੈਂਦਾ ਜੀ?
ਇਹ ਦੇਖ ਲਾ ਬਾਈ,
ਤੇ
ਮੈਨੂੰ ਲੱਗਦਾ ਇਹ ਬੀਟਲ ਸਰੋਹੀ ਨਸਲ ਚ ਪੈਂਦਾ।
ਇਹ ਬੀਟਲ ਚ ਪਏ, ਬੀਟਲ ਚ ਪੈਂਦਾ ਇਹ, ਬੀਟਲ ਚ।
ਹਾਂ, ਸਰੋਈ ਚ ਮਿਕਸ ਜਿਹਾ ਥੋੜਾ ਜਿਹਾ, ਤੇ ਦੇਖ ਸਕਦੇ ਹੋ।
ਥੋੜਾ ਜਿਹਾ ਮਿਕਸ ਜਿਹਾ ਲੱਗਦਾ ਵੀ ਸਰੋਹੀ ਨਸਲ ਚ ਹੋਵੇ।
ਹਾਂ, ਬਕਸਾ ਇਹ।
ਆਹ ਰਾਜਸਥਾਨੀ ਸਰੋਈ ਨਾਲ
ਇਹ ਜੀ ਪਿਓਰ ਦੇਸੀ ਚ ਪੈਂਦੀ ਹੈ।
ਇਹ ਦੂਜੀ ਆ,
ਬਰਬਰੀ
ਪਹਾੜੀ ਬਰਬਰੀ ਆ।
ਬਰਬਰੀ ਬਰਬਰੀ
ਪਿਓਰ
ਤੇ
ਇਹ ਬਰਬਰੀ, ਇਹ
ਦੇਸੀ
ਪਹਾੜੀ ਬਰਬਰੀ
ਮਧਰੇ ਕੱਦ ਵਾਲੀ ਆ
ਆ, ਪਿਓਰ ਦੇਸੀ, ਨਾ ਪਹਾੜੀ ਨਾ
ਚ ਪੈਂਦੀ।
ਨਾ, ਮਧਰੀ ਚ।
ਬਰਬਰੀ।
ਬਰਬਰੀਆਂ ਕੀ ਲੱਗਦੀ।
ਆਹ ਕਿਹੜੀ ਨਸਲ ਹੈ ਜੀ?
ਇਹ
ਇਹ
ਇਹ ਤਾਂ ਗਰੀਬ
ਇਹ ਦੇਸੀ ਆ, ਦੇਸੀ
ਆਪਣੀ ਮੈਨੂੰ ਲੱਗਦਾ ਦੇਸੀ ਜੱਟ ਵਾਲਾ ਹੈ।
ਦੇਸੀ ਦੇਸੀ
ਦੇਸੀ।
ਆ।
ਕਿੰਨੇ ਕੁ ਚਿਰ ਤੋਂ ਰੱਖੀਆਂ ਨੇ ਬਾਈ?
ਇਹ ਮੈਂ ਵਿੱਚ ਦੀ ਛੱਡਤੀਆਂ ਸੀਗੀਆਂ, ਵਿੱਚ ਦੀ ਫਿਰ ਜੀਜਾ ਨਹੀਂ ਲੱਗਿਆ, ਮੈਂ ਫੇਰ ਪਾ ਲਈ ਆ।
ਇਹਨਾਂ ਦਾ ਬਾਈ ਆਹ ਸੂਈ ਹੋਈ ਹੈ,
ਇਹ ਸੂਈ ਹੋਈ ਆ ਜੀ, ਪੱਠ ਘਰੇ ਆ ਤੇ ਪੈ ਕੈਰੀ ਪੱਠ, ਇਹ ਸੂਣ ਵਾਲੀ ਆ।
ਇਹ ਸੂਣ ਵਾਲੀ ਹੈ। ਕਿੰਨਾ ਚਿਰ ਰਹਿੰਦਾ ਜੀ ਇਹਦਾ ਸੂਣ ਦਾ?
ਇਹ ਥੋੜਾ ਜਿਹਾ ਟਾਈਮ ਲੈਂਦੀ ਆ ਬਸ ਮਹੀਨੇ ਦਾ।
ਕੀ ਮੁੱਲ ਹੈ ਬਾਈ ਇਹਨਾਂ ਦਾ?
ਇਹਦਾ ਦੇ ਦਾਂਗੇ ਆਪਾਂ 25,000 ਦੀ।
ਅੱਛਾ, ਇਹਦਾ ਮੁੱਲ ਜੀ?
ਇਹ ਤਾਂ ਆਪਾਂ ਦੇਣੀ ਨਹੀਂ, ਇਹ ਤਾਂ ਮਾਈ ਦੀ ਛੱਡੀ ਹੋਈ ਆ, ਮਾਤਾ ਦੀ, ਇਹ ਕਾਲੀ ਦੀ ਛੱਡੀ ਹੋਈ ਆ।
ਮਾਤਾ ਦੀ ਹੈ, ਕਾਲੀ ਦੀ। ਵਾਹ ਯਾਰ, ਕਾਲੀ ਤੋਂ ਬਿਨਾਂ ਆਪਣੇ ਪੱਲੇ ਕੁਛ ਵੀ ਨਹੀਂ।
ਆਹ ਦੇ ਦਾਂਗੇ ਆਪਾਂ,
ਕਾਲੀ ਦਾ ਹੀ ਸਭ ਕੁਛ ਆਪਣੇ ਲਈ, ਹੋਰ ਕੁਛ ਨਹੀਂ ਮਾਤਾ ਦਾ।
ਆਹ ਦੇ ਦਾਂਗੇ ਆਪਾਂ।
ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ।
ਇਹਦਾ ਕੀ ਰੇਟ ਆ ਬੱਕਰੀ ਦਾ?
ਤੇ ਬਾਬੇ ਨਾਲ ਗੱਲਾਂ ਕਰਕੇ ਨਜ਼ਾਰਾ ਆ ਗਿਆ।
ਇਹ ਬਾਈ ਨਾਲ ਧੰਨਵਾਦ।
ਤੇ ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ, ਤੇ ਹੋਰ ਵੀਡੀਓ ਦਿਖਾਵਾਂਗੇ।